ਦੇ ਨਾਲ ਸਾਡੀ ਟੂਰਨਾਮੈਂਟਸ ਵਿੱਚ ਦੇਖ ਰਹੀ ਹੈ ਗੁਕਨ ਸਿੰਘ ਜੀ ਫੈਨਸ ਆ ਗਿਆ ਰਸ ਸਾਡੇ ਅਗਲੇ ਦੇ ਸਕੀਰਪਿੰਦਰ ਕਦੇਵਾਲ ਜੀ ਸਾਡੇ ਸੀਨੀਅਰ ਬਾਈਫ ਜੀ ਸ੍ਰੀ ਗੁਰਦੀਪ ਸਿੰਘ ਜੀ ਬਾਈਫ ਅਜੇ ਸਿੰਘ ਜੀ ਦਾ ਕੋ ਜੋ ਡਾਕੂਮੈਂਟਸ਼ਨ ਕੀ ਤੇ ਐਮਐਲਏ ਸਾਹਿਬ ਦੇ ਨਾਲ ਆਏ ਜੀ ਸਰਦਾਰ ਕਵੀਨਦਰ ਸਿੰਘ ਜੀ ਖੈਰਾ ਉਹ ਸਾਡੀਆਂ ਦੋਨਾਂ ਟੀਮਾਂ ਨੂੰ ਸ਼ੁਭਕਾਮਨਾਵਾਂ ਦੇ ਰਹੇ ਨੇ इंडिया हॉकी टूर्नामेंट के डाके संताली है ਔਰ ਜਿਹਦੇ ਵਿੱਚ ਪੂਰੇ ਦੇਸ਼ ਤੋਂ ਬਹੁਤ ਨਾਮਵਰ ਟੀਮਾਂ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰਦੀਆਂ ਨੇ ਪਿਛਲੇ 47 ਸਾਲਾਂ ਤੋਂ ਇਹ ਟੂਰਨਾਮੈਂਟ ਜਿਹੜਾ ਇੱਕ ਬਲੱਖਣ ਟੂਰਨਾਮੈਂਟ ਪੂਰੇ ਦੇਸ਼ ਦੇ ਵਿੱਚ ਇਕੱਲਾ ਨਾਬੇ ਦੀ ਧਰਤੀ ਤੇ ਹੁੰਦਾ ਜੀ ਔਰ ਜੀਐਸ ਬੈਂਸ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ ਸਾਰੀ ਟੀਮ ਜਿਹੜੀ ਆ ਕੰਮ ਕਰਦੀ ਹੈ ਔਰ ਇਹਦੇ ਵਿੱਚ ਖਿਡਾਰੀ ਜਿਹੜੇ ਨੇ ਨਾਮਵਰ ਖਿਡਾਰੀ ਜਿਹੜੇ ਪਾਰਟਿਸਿਪੇਟ ਕਰਦੇ ਆ ਜਿਹੜੀ ਜਿਹੜੀ ਮੋਨਿਟਰਿੰਗ ਕਰਨ ਵਾਸਤੇ ਟੀਮ ਐਂਪਾਇਰ ਹੋਗੇ ਜਿਹੜੀ ਬਾਕੀ ਸਾਰਾ ਮੈਚ ਦਾ ਨਿਰੀਖਣ ਕਰਦੇ ਆ ਉਹ ਸਾਰੀ ਜਿਹੜੀ ਹੈ ਕੀ ਟੀਮ ਜਿਹੜੀ 올림픽 ਦਾ ਜਿਹੜਾ ਪੈਨਲ ਬਣਿਆ ਉਹਦੇ ਵਿੱਚੋਂ ਚੁਣ ਕੇ ਆਉਂਦੀ ਹੈ ਸੋ ਬਹੁਤ ਹੀ ਟਫ ਮੁਕਾਬਲੇ ਹੁੰਦੇ ਆ ਬੱਚੇ ਬਹੁਤ ਅੱਛਾ ਪ੍ਰਦਰਸ਼ਨ ਕਰਦੇ ਆ ਬਹੁਤ ਅੱਛਾ ਭੁਵੇਖਾ ਮੈਂ ਮੁਬਾਰਕਬਾ ਦਿਨਾ ਸਾਰੀ ਸਮੁੱਚੀ ਕਮੇਟੀ ਨੂੰ ਕਿ ਜਿਹੜਾ ਬਹੁਤ ਵੱਡਾ ਪ੍ਰਾਲਾ ਜਿਹੜਾ ਇਹ ਹਰ ਇੱਕ ਸਾਲ ਕਰਦੇ ਨੇ ਆ ਪਿਛਲੇ ਸਾਲ ਮੈਂ ਅਨਾਉਂਸ ਕੀਤਾ ਸੀ ਜਿਹੜਾ ਕਿ ਪਹਿਲਾ ਨਾਮ 1 ਲੱਖ ਰੁਪਏ ਦਾ ਉਸ ਵਾਰ 10 ਵੱਲੋਂ ਜਿਹੜਾ ਜਿਹੜੀ ਟੀਮ ਜੇਤੂ ਹੋਗੀ ਉਹਨੂੰ ਦਿੱਤਾ ਜਾਣਾ ਜੀ ਸੋ ਜਿੱਦਣ ਇਹ ਫਾਈਨਲ ਮੁਕਾਬਲਾ ਹੋਊਗਾ 22 ਤਰੀਕ ਨੂੰ 1 ਲੱਖ ਰੁਪਏ ਦਾ ਚੈੱਕ ਮੈਂ ਆਪਣੀ ਤਨਖਾਹ ਦੇ ਵਿੱਚੋਂ ਜਿਹੜੀ ਜੇਤੂ ਟੀਮਾਂ ਨੂੰ ਜਮਾਉਣਾ ਧੰਨਵਾਦ ਨਾਬਾ ਦੇ ਹਰਮਨ ਪਿਆਰੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵਵਾਨ ਜੀ ਦੀ ਸਰਪ੍ਰਸਤੀ ਵਿੱਚ ਅੱਜ ਇਨੋਗਰੇਟ ਹੋਇਆ ਬੜੀ ਖੁਮਤਾ ਹਮ ਨਾਲ ਇੱਥੇ ਮੈਚ ਸ਼ੁਰੂ ਪਹਿਲਾ ਮੈਚ ਖੇਡਿਆ ਜਾ ਰਿਹਾ ਹੈ 14 ਟੀਮਾਂ ਇਸ ਵਾਰ ਇਸ ਟੂਰਨਾਮੈਂਟ ਦੇ ਵਿੱਚ ਇੰਡੀਆ ਦੇ ਵੱਖ-ਵੱਖ ਨਿਆਚੋਂ ਆਈਆਂ ਨੇ ਇਹਦੇ ਵਿੱਚ ਆਰਮੀ ਦੀਆਂ ਟੌਪ ਟੀਮਾਂ ਰੇਲਵੇ ਦੀਆਂ ਟੌਪ ਟੀਮਾਂ ਜਿਹੜੇ ਬਾਕੀ ਡਿਪਾਰਟਮੈਂਟਲ ਟੀਮਸ ਨੇ ਤੇ ਇਲਾਕੇ ਦੀਆਂ ਪੁਲਿਸ ਦੀਆਂ ਟੀਮਾਂ ਪੰਜਾਬ ਪੁਲਿਸ ਦੀ ਟੀਮ ਹੈ ਆਈਟੀਬੀਪੀ ਹੈ ਬੜਾ ਸਖਤ ਇੱਥੇ ਮੁਕਾਬਲੇ ਖੇਡੇ ਜਾਣਗੇ ਤੇ 7 ਦਿਨਾਂ ਬਾਅਦ ਇਹਦਾ ਫਾਈਨਲ 22 ਤਰੀਕ ਨੂੰ ਸੰਡੇ ਨੂੰ ਇੱਥੇ ਖੇਡਿਆ ਜਾਏਗਾ ਐਮਐਲਏ ਸਾਹਿਬ ਨੇ ਹਰ ਤਰੀਕੇ ਨਾਲ ਸਾਡੀ ਸਪੋਰਟ ਕੀਤੀ ਵੀ ਹੈ ਪਿਛਲੇ ਕਈ ਸਾਲਾਂ ਤੋਂ ਤੇ ਇਸ ਵਾਰ ਵੀ ਚਟਾਨ ਵਾਂਗੂ ਸਾਡੇ ਨਾਲ ਖੜੇ ਨੇ ਇਹਨਾਂ ਦੇ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ